ਤੁਸੀਂ ਦੇਖ ਰਹੇ ਹੋ Dainik Savera TV, ਮੈਂ ਹਾਂ ਸੰਦੀਪ ਸ਼ਰਮਾ। BJP
ਸਾਡੇ ਦੇਸ਼ ਨੂੰ ਆਜ਼ਾਦ ਹੋਏ 76 ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ, ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ 1076 ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਅੱਜ ਜ਼ਿਲ੍ਹਾ ਪ੍ਰਧਾਨ ਲੁਧਿਆਣਾ ਵੱਲੋਂ ਅੱਜ ਲੁਧਿਆਣਾ ਵਿਖੇ ਅੱਜ Rahul Gandhi ਦਾ ਪੁਤਲਾ ਫੂਕਿਆ ਗਿਆ। ਤੁਹਾਨੂੰ ਦੱਸ ਦਈਏ ਕਿ ਅੱਜ ਲੁਧਿਆਣਾ ਵਿਖੇ ਪੁਤਲਾ ਫੂਕਿਆ ਗਿਆ ਕਿਉਂਕਿ ਪ੍ਰਧਾਨ ਦੇਸ਼ ਦੇ ਉਪ ਰਾਸ਼ਟਰਪਤੀ ਧਨਖੜ ਦੇ ਜਿਹੜੇ ਮਿਮਿਕਰੀ ਕੀਤੀ ਸੀ Rahul Gandhi ਦੁਆਰਾ, ਤੇ ਉਸ ਦੇ ਵਿਰੋਧ ਵਿੱਚ ਅੱਜ BJP ਕਾਰਜਕਰਤਾ ਵੱਲੋਂ ਅੱਜ ਲੁਧਿਆਣਾ ਵਿਖੇ ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਪੁਤਲਾ ਫੂਕ ਪ੍ਰਦਰਸ਼ਨ ਕੀਤਾ ਜਾ ਰਿਹਾ। BJP ਦੇ ਤਮਾਮ ਕਾਰਜਕਰਤਾ, ਇਸ ਦੇ ਨਾਲ ਹੀ ਜ਼ਿਲ੍ਹਾ ਲੁਧਿਆਣਾ ਪ੍ਰਧਾਨ ਰਜਨੀਸ਼ ਧੀਮਾਨ ਜੀ ਮੌਜੂਦ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਉਪ ਰਾਸ਼ਟਰਪਤੀ ਧਨਖੜ ਦੀ ਜਿਹੜਾ ਮਿਮਿਕਰੀ ਕੀਤੀ ਗਈ ਸੀ ਉਹਦੇ ਰੋਸ ਵਿੱਚ ਅੱਜ ਪੁਤਲਾ ਫੂਕਾ ਜਾ ਰਿਹਾ। ਪ੍ਰਧਾਨ ਜੀ, ਅੱਜ ਕਿਸ ਤਰ੍ਹਾਂ ਦੀ ਮਿਮਿਕਰੀ ਕੀਤੀ ਗਈ ਹੈ ਉਪ ਰਾਸ਼ਟਰਪਤੀ ਧਨਖੜ ਦੀ, ਕਿੱਦਾਂ ਦੇਖਦੇ ਹੋ ਤੁਸੀਂ?
ਦੇਖੋ, ਸ਼ੁਰੂ ਤੋਂ ਇੱਕ ਗੱਲ ਕਹੀ ਜਾਂਦੀ ਆ ਵੀ Rahul Gandhi ਇੱਕ ਖਿਡੌਣਾ ਹਿੰਦੁਸਤਾਨ ਦੀ ਰਾਜਨੀਤੀ ਦਾ, ਉਹਨੇ ਇੰਨਾ ਸਤਰ ਥੱਲੇ ਗਿਰਾਤਾ ਕਿ ਸਾਡੇ ਸੰਵਿਧਾਨਿਕ ਪਦ ਤੇ ਬੈਠੇ ਉਪ ਰਾਸ਼ਟਰਪਤੀ ਜੀ ਧਨਖੜ ਜੀ ਦਾ ਜਿਸ ਢੰਗ ਦੇ ਨਾਲ ਉਹਨਾਂ ਨੇ ਉਹਨਾਂ ਦੀ ਨਕਲ ਕਰਨ ਵਾਲਿਆਂ ਨੂੰ ਪ੍ਰੋਤਸਾਹਨ ਕੀਤਾ, ਉਹਨੂੰ ਆਪਣੇ ਫੇਸਬੁੱਕ ਅਕਾਊਂਟ ਦੇ ਉੱਤੇ, ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਉਹਨੂੰ ਵਾਇਰਲ ਕੀਤਾ, ਇਹ ਬੜੀ ਸ਼ਰਮਨਾਕ ਘਟਨਾ ਔਰ ਇਦਾਂ ਦਾ ਹਿੰਦੁਸਤਾਨ ਦੇ ਇਤਿਹਾਸ 'ਚ ਅੱਜ ਤੱਕ ਨਹੀਂ ਹੋਇਆ। ਜਿਸ ਢੰਗ ਦਾ ਵਰਤਾਵ ਇਹ ਜਨਤਾ ਦੇ ਚੁਣੇ ਹੋਏ ਇਸ ਪਾਰਟੀ ਦੇ ਨੁਮਾਇੰਦੇ, ਇਹਨਾਂ ਪਾਰਟੀਆਂ ਦੇ ਲੋਕ ਕਰ ਰਹੇ ਨੇ, ਇਹ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਇੱਕ ਮਿਸਾਲ ਹੈ। ਇਹਨਾਂ ਨੇ ਰਾਜਨੀਤੀ ਦਾ ਸਤਰ ਇੰਨਾ ਨਿਚਲੇ ਸਤਰ ਤੇ ਲੈ ਕੇ ਜਾਣਗੇ, ਇਹ ਕਦੇ ਸੋਚਿਆ ਨਹੀਂ ਔਰ ਜਨਤਾ ਦੇ ਵਿੱਚ ਇਹਦਾ ਬੜਾ ਵੱਡਾ ਰੋਸ਼ ਆ ਔਰ ਉਸ ਰੋਸ਼ ਨੂੰ ਅੱਜ ਲੁਧਿਆਣੇ ਦੇ ਸਮੂਹ ਕਾਰਜਕਰਤਾ ਨੇ ਇੱਥੇ Rahul Gandhi ਦਾ ਪੁਤਲਾ ਫੂਕ ਕੇ ਆਪਣਾ ਪ੍ਰਦਰਸ਼ਨ ਜ਼ਾਹਿਰ ਕੀਤਾ।
ਕਿਸ ਤਰ੍ਹਾਂ ਦੇਖਦੇ ਹੋ, ਇੱਕ ਨਾਲ ਹੀ ਜਿਹੜਾ Rahul Gandhi ਨੇ ਪਹਿਲੇ ਸੰਸਦ ਦੀ ਇੱਕ BJP ਦੇ ਸੰਸਥਾ ਦੀ ਮਤਲਬ ਕਿ ਇਹ ਵੀ ਆਲੋਚਨਾ ਕੀਤੀ ਸੀ ਵੀ ਮੋਦੀ ਸਰਕਾਰ ਦੀ ਆਲੋਚਨਾ ਕੀਤੀ ਸੀ ਵੀ ਬਾਕੀ ਸੰਸਥਾ ਰੱਦ ਕੀਤਾ, ਲੇਕਿਨ BJP ਸਾਂਸਦ ਜਿਹੜੇ ਉੱਥੇ ਹਮਲਾ ਕੀਤਾ ਗਿਆ ਸੀ ਜਾਂ ਉੱਤੇ ਚੂਕ ਕੀਤੀ ਗਈ ਸੀ ਸੁਰੱਖਿਆ ਦੇ ਵਿੱਚ, ਉਹਦੇ ਵਿੱਚ ਉਹ ਬੰਦ ਸੰਸਦ ਕੀਤਾ, ਲੇਕਿਨ ਇਸ ਮਾਮਲੇ ਨੂੰ ਲੈ ਕੇ ਮਿਮਿਕਰੀ ਜ਼ਰੂਰ ਕੀਤੀ ਗਈ ਹੈ।
ਦੇਖੋ, ਇਹ ਇੱਕ ਬੜੀ ਮੰਦਭਾਗੀ ਘਟਨਾ, ਉਹ ਜਿਹੜੇ ਲੋਕਾਂ ਨੇ ਕੀਤੀ ਆ ਉਹਦੇ ਵਿੱਚ ਵੀ ਬੜੀ ਜਲਦੀ ਇਹ ਗੱਲ ਸੱਚ ਉਜਾਗਰ ਹੋ ਕੇ ਸਾਹਮਣੇ ਆ ਜਾਊਗਾ, ਸਾਨੂੰ ਉਹਦਾ ਇੰਤਜ਼ਾਰ ਵੀ ਕਰਨਾ ਪਊਗਾ। ਪਰ ਜਿਸ ਢੰਗ ਦੇ ਨਾਲ ਇਹਨਾਂ ਪਾਰਟੀਆਂ ਦੇ ਰਲੇ ਮਿਲੇ ਸਾਂਸਦਾਂ ਦਾ ਵਿਵਹਾਰ ਰਿਹਾ, ਉਹ ਹਿੰਦੁਸਤਾਨ ਲਈ ਬੜੀ ਸ਼ਰਮਨਾਕ ਘਟਨਾ ਔਰ ਪਹਿਲੀ ਵਾਰੀ ਹਿੰਦੁਸਤਾਨ ਦੇ ਇਤਿਹਾਸ 'ਚ ਹੋਇਆ ਵੀ ਇੰਨੇ ਇਹ ਲੋਕ ਰਲ ਕੇ, ਇੰਨੇ ਸਾਂਸਦਾਂ ਨੇ ਰਲ ਕੇ ਉਹਨਾਂ ਨੂੰ ਉਹਦੇ ਚੋਂ ਸਸਪੈਂਡ ਕਰਨਾ ਪਿਆ। ਇਹ ਪਤਾ ਚੱਲਦਾ ਕਿ ਇਹਨਾਂ ਲੋਕਾਂ ਦਾ ਸਤਰ ਦੇਸ਼ ਦੇ ਪ੍ਰਤੀ, ਦੇਸ਼ ਦੀ ਜਨਤਾ ਦੇ ਪ੍ਰਤੀ ਜਵਾਬਦੇਹੀ ਨਹੀਂ, ਇਹ ਆਪਣੀਆਂ ਪਾਰਟੀਆਂ ਦਾ ਫਾਰਮੂਲਾ ਲਾਗੂ ਕਰਨਾ ਚਾਹੁੰਦੇ ਨੇ, ਸਿਰਫ ਆਪਣੀਆਂ ਪਾਰਟੀਆਂ ਨੂੰ ਦਰਸਾਉਣਾ ਚਾਹੁੰਦੇ ਨੇ। ਇਸ ਗੱਲ ਦਾ ਜਨਤਾ ਹਮੇਸ਼ਾ ਵਿਰੋਧ ਕਰੂਗੀ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ 26 ਦਸੰਬਰ ਨੂੰ ਬਾਲ ਦਿਵਸ ਦੇ ਰੂਪ ਦੇ ਵਿੱਚ ਘੋਸ਼ਿਤ ਕੀਤਾ ਤੇ ਇਸ ਦੇ ਨਾਲ ਪੂਰੇ ਹਿੰਦੁਸਤਾਨ ਦੇ ਜਿਹੜੇ bjp ਕਾਰਜਕਰਤਾ ਨੂੰ ਪਤਾ ਵੀ 26 ਦਸੰਬਰ ਨੂੰ ਪੂਰੇ ਮੰਡਲ ਆਪਣੇ ਜ਼ਿਲ੍ਹਾ ਦੇ ਵਿੱਚ ਆਪਣੇ ਇੱਕ ਵਧੀਆ ਪ੍ਰੋਗਰਾਮ ਕਰੋ, ਸਮਾਗਮ ਕਰੋ, ਧਾਰਮਿਕ ਸਮਾਗਮ, ਤਾਂ ਕਿ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਪੂਰੇ ਹਿੰਦੁਸਤਾਨ ਨਮਨ ਕਰਦਾ ਹੋਵੇ।
ਦੇਖੋ, ਇਹ ਜਿਹੜਾ ਮਹੀਨਾ ਮੈਂ ਸ਼ਰਧਾ ਸੁਮਨ ਆਪਣੇ ਉਹਨਾਂ ਸੂਰਵੀਰਾਂ ਨੂੰ, ਆਪਣੇ ਯੋਧਿਆਂ ਨੂੰ, ਉਹ ਗੁਰੂ ਗੋਬਿੰਦ ਸਿੰਘ ਜੀ ਨੂੰ, ਉਹਨਾਂ ਦੇ ਸਾਹਿਬਜ਼ਾਦਿਆਂ ਨੂੰ ਨਮਨ ਕਰਦਾ। ਦੇਖੋ, ਇਹ ਹਮੇਸ਼ਾ ਹੀ ਸਾਡੇ ਜੀਵਨ ਦੇ ਵਿੱਚ ਸਮੂਹ ਹਿੰਦੁਸਤਾਨੀ ਦੁਨੀਆ ਦੇ ਲਈ ਪ੍ਰੇਰਣਾ ਦੇ ਸਰੋਤ ਰਹੇ ਨੇ, ਕਿਉਂਕਿ ਜਿਹੜੀਆਂ ਇਹ ਕੁਰਬਾਨੀਆਂ ਦਿੱਤੀਆਂ ਨੇ ਇਹਨਾਂ ਨੇ ਅੱਜ ਦੇ ਸਮਾਜ ਨੂੰ ਬਣਾਉਣ 'ਚੋਂ ਖੜਾ ਕਰਨ 'ਚ ਬਹੁਤ ਵੱਡਾ ਯੋਗਦਾਨ ਹੈ। ਔਰ ਹਰੇਕ ਪੰਜਾਬੀ ਹੋਣ ਦੇ ਨਾਤੇ, ਹਿੰਦੁਸਤਾਨੀ ਹੋਣ ਦੇ ਨਾਤੇ ਅਸੀਂ ਹਮੇਸ਼ਾ ਹੀ ਉਹਨਾਂ ਗੁਰੂਆਂ ਦੇ ਪ੍ਰਤੀ ਇਹਨਾਂ ਦਿਨਾਂ 'ਚ ਨਤਮਸਤਕ ਹੁੰਦੇ ਆ। ਔਰ ਮੈਂ ਸਮਝਦਾ ਦੇਸ਼ ਦੇ ਪ੍ਰਧਾਨ ਮੰਤਰੀ ਦੀ ਐਡੀ ਵੱਡੀ ਸੋਚ ਹੈ ਕਿ ਉਹਨਾਂ ਨੇ ਵਿਸ਼ੇਸ਼ ਤੌਰ ਤੇ ਇਹਦੇ ਲਈ ਕਿਹਾ ਕਿ ਅਸੀਂ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਅਲੱਗ-ਅਲੱਗ ਆਪਣੀ ਸ਼ਮੂਲੀਅਤ ਵੀ ਕਰੀਏ ਔਰ ਐਸੇ ਪ੍ਰੋਗਰਾਮਾਂ ਦਾ ਆਯੋਜਨ ਵੀ ਕਰੀਏ। ਔਰ ਅਸੀਂ ਉਹਨਾਂ ਦੇ ਸ਼ਰਧਾਲੂ ਹੋਣ ਦੇ ਨਾਤੇ, ਉਹਨਾਂ ਦੇ ਬੱਚੇ ਹੋਣ ਦੇ ਨਾਤੇ, ਉਹਨਾਂ ਗੁਰੂਆਂ ਦੀ ਕੀਤੇ ਹੋਏ ਕੰਮਾਂ ਦੀ ਅੱਗੇ ਵਧਾਉਣ ਲਈ, ਆਪਣੀ ਜਨਰੇਸ਼ਨ ਨੂੰ ਯਾਦ ਕਰਾਉਣ ਦੇ ਲਈ ਜ਼ਰੂਰ ਇਹੋ ਜਿਹੇ ਪ੍ਰੋਗਰਾਮ ਸਾਰੇ ਕਰਨ ਜਾ ਰਹੇ ਹਾਂ। ਔਰ ਸਾਰਾ ਹਰੇਕ ਭਾਰਤੀ ਜਨਤਾ ਪਾਰਟੀ ਦਾ ਕਾਰਿਆਕਰਤਾ ਦੇ ਨਾਲ ਨਾਲ ਇੱਕ ਪੰਜਾਬੀ ਵੀ ਆ, ਉਹਨਾਂ ਨੂੰ ਗੁਰੂਆਂ ਦੇ ਪਦ ਚਿੰਨ੍ਹਾਂ ਤੇ ਚੱਲਣ ਵਾਲਾ ਇੱਕ ਛੋਟਾ ਜਿਹਾ ਵਰਕਰ ਵੀ ਆ ਔਰ ਉਹਨਾਂ ਦੇ ਉੱਤੇ ਪਹਿਰੇਦਾਰੀ ਕਰੂਗਾ।
ਸੋ ਮੇਰੇ ਨਾਲ ਮੌਜੂਦ ਹੈ ਜ਼ਿਲ੍ਹਾ ਲੁਧਿਆਣਾ ਦੇ ਮਹਿਲਾ bjp ਪ੍ਰਧਾਨ ਸ਼ੀਨੂ ਚੁੱਗ ਜੀ। ਅੱਜ bjp ਕਾਰਜਕਰਤਾ ਵੱਲੋਂ ਅੱਜ Rahul Gandhi ਦਾ ਪੁਤਲਾ ਫੂਕਿਆ, ਕਿਸ ਤਰ੍ਹਾਂ ਦੇਖਦੇ ਹੋ ਮਿਮਿਕਰੀ ਕੀਤੀ ਗਈ ਉਪ ਰਾਸ਼ਟਰਪਤੀ ਦੀ?
ਬਹੁਤ ਵੱਡੀ ਗਲਤੀ ਹੈ। ਕਿਧਰੇ ਨਾ ਕਿਧਰੇ ਆਪਣੇ ਪਰਿਵਾਰ ਦੀ, ਅਗਰ ਤੁਸੀਂ ਦੇਸ਼ ਨੂੰ ਪਰਿਵਾਰ ਮੰਨਦੇ ਹੋ ਤੇ ਪਰਿਵਾਰ ਨੂੰ ਜਿਹੜਾ ਲੀਡ ਕਰ ਰਿਹਾ, ਕਿਧਰੇ ਨਾ ਕਿਧਰੇ ਵੱਡੇ ਬੰਦੇ ਦਾ ਤੁਸੀਂ ਇਨਸਲਟ ਕਰ ਰਹੇ ਹੋ, ਤੇ ਇਹ ਭਾਰਤੀ ਸੰਸਕ੍ਰਿਤੀ ਨਹੀਂ ਹੈਗੀ ਹੈ।
ਜੀ।
ਕਿਸ ਤਰ੍ਹਾਂ ਦੇਖਦੇ ਹੋ, ਹੁਣ 26 ਦਸੰਬਰ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਚਾਰ ਸਾਹਿਬਜ਼ਾਦਿਆਂ ਦੀ ਉਸ ਲਾਸਾਨੀ ਸ਼ਹਾਦਤ ਵਾਸਤੇ ਸਾਰੇ bjp ਕਾਰਜਕਰਤਾ ਨੂੰ ਮੰਡਲ ਵਾਈਜ਼, ਮਤਲਬ ਕਿ ਜ਼ਿਲ੍ਹਾ ਪ੍ਰਧਾਨ ਸਾਰਿਆਂ ਨੂੰ ਨਿਰਦੇਸ਼ ਦਿੱਤੇ ਵੀ ਉਹ ਇੱਕ ਧਾਰਮਿਕ ਸਮਾਗਮ ਕਰਾਉਣ, ਜਿਸ ਵਿੱਚ ਉਹਨਾਂ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਰੱਖ ਕੇ ਨਮਨ ਕੀਤਾ ਜਾਵੇ।
ਮੈਂ ਸਾਰਿਆਂ ਤੋਂ ਪਹਿਲੇ ਇਹ ਕਹਿਣਾ ਚਾਹਾਂਗੀ, ਅੱਜ ਤੋਂ ਪਹਿਲੇ ਕਿਸੇ ਵੀ ਪ੍ਰਧਾਨ ਮੰਤਰੀ ਨੇ ਇਸ ਪਾਸੇ ਵੱਲ ਮੁਖ ਨਹੀਂ ਕੀਤਾ, ਇਹਨਾਂ ਚੀਜ਼ਾਂ ਨੂੰ ਦੇਖਿਆ ਨਹੀਂ। ਇਤਨੀ ਵੱਡੀ ਸ਼ਹਾਦਤ ਸੀਗੀ, ਛੋਟੇ ਬੱਚਿਆਂ ਦੀ ਸ਼ਹਾਦਤ ਸੀਗੀ। ਉਹ ਪਹਿਲੇ ਇਹੋ ਜਿਹੇ ਪ੍ਰਧਾਨ ਮੰਤਰੀ ਨੇ ਜਿਨ੍ਹਾਂ ਨੇ ਇਸ ਨੂੰ ਦੇਖ ਕੇ ਉਸ ਨੂੰ ਹਾਈਲਾਈਟ ਕੀਤਾ ਤੇ ਪੂਰੀ ਦੁਨੀਆ 'ਚ ਹਾਲੇ ਉਹਨਾਂ ਤੋਂ ਦੇ ਦੱਸਣ ਤੋਂ ਪਹਿਲੇ ਇੱਕ ਕੁਝ ਸਮੂਹ ਤੱਕ ਇਹ ਚੀਜ਼ਾਂ ਜਾਗਰੂਕ ਸੀਗੀਆਂ, ਬਟ ਉਹਨਾਂ ਦੇ ਦੱਸਣ ਤੋਂ ਬਾਅਦ ਇਹ ਪੂਰੀ ਦੁਨੀਆ 'ਚ ਫੈਲ ਗਿਆ ਹੈ ਕਿ ਕਿਵੇਂ ਸ਼ਹਾਦਤ ਦਿੱਤੀ ਗਈ। ਤੇ ਮੈਂ ਇਸ ਵਾਸਤੇ ਮੋਦੀ ਜੀ ਦਾ ਧੰਨਵਾਦ ਕਰਾਂਗੀ ਕਿ ਉਹ ਨਾ ਹੀ ਸਿਰਫ ਸਿੱਖ ਕੌਮ ਵਾਸਤੇ, ਬਟ ਉਹ ਹਰ ਇੱਕ ਵਾਸਤੇ, ਹਰ ਇੱਕ ਵਾਸਤੇ, ਚਾਹੇ ਉਹ ਮੁਸਲਿਮਸ ਹੋਣ, ਹਿੰਦੂ ਹੋਣ, ਕ੍ਰਿਸਚਨ ਹੋਣ, ਹਰ ਕਿਸੇ ਵਾਸਤੇ ਸੋਚਦੇ ਨੇ ਤੇ ਉਹਨਾਂ ਦੇ ਰਿਲੀਜਨ ਨੂੰ, ਉਹਨਾਂ ਦੇ ਇਮੋਸ਼ਨਸ ਨੂੰ, ਕਲਚਰ ਨੂੰ ਰਿਸਪੈਕਟ ਕਰਦੇ।
ਸੋ ਅੱਜ ਲੁਧਿਆਣਾ ਵਿਖੇ bjp ਕਾਰਜਕਰਤਾ ਵੱਲੋਂ Rahul Gandhi ਦਾ ਪੁਤਲਾ ਫੂਕਿਆ ਗਿਆ, ਕਿਉਂਕਿ ਉਪ ਰਾਸ਼ਟਰਪਤੀ ਧਨਖੜ ਦਾ ਜਿਹੜਾ ਉੱਥੇ ਮਿਮਿਕਰੀ ਕਰਕੇ ਮਜ਼ਾਕ ਉਡਾਇਆ, ਉਹਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਗਈ ਸੀ। ਉਸ ਦੇ ਰੋਸ਼ ਵਜੋਂ ਅੱਜ bjp ਕਾਰਜਕਰਤਾ ਵੱਲੋਂ ਲੁਧਿਆਣਾ ਵਿਖੇ ਅੱਜ Rahul Gandhi ਦਾ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਗਿਆ ਤੇ Rahul Gandhi ਦੀ ਸਖਤ ਨਿਖੇਧੀ ਵੀ ਕੀਤੀ ਗਈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera TV, Ludhiana.